ਮੈਂ ਤਾਂ ਆਟੋ ਜਾ
ਪੈਸੇ ਫੜਾ ਤੇ ਦੇਖਣਾ।
ਪਾਰਟੀ ਅੱਠ ਵਟਾਂ ਲਾ ਦੇਣਾ ਤੇ ਦੋ ਦੂਜੀਆਂ। ਸਤਿ ਸ੍ਰੀ ਅਕਾਲ। ਅੱਜ ਦੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਆਪਾਂ ਪਹਿਲਾਂ ਸਵੇਰੇ ਉੱਠੇ, ਹਨੇਰੇ ਉੱਠ ਕੇ ਆਪਾਂ ਪਸ਼ੂਆਂ ਨੂੰ ਕੱਖ ਕੰਡੇ ਪਾ ਕੇ ਤੇ ਫੇਰ ਉਦੋਂ ਬਾਅਦ ਨਹਾਤੇ। ਨਹਾ ਕੇ ਫਿਰ ਮਹਾਰਾਜ ਨੇ ਕਿਰਪਾ ਕੀਤੀ, ਬਾਣੀ ਪੜ੍ਹੀ। ਬਾਣੀ ਪੜ੍ਹਨ ਤੋਂ ਬਾਅਦ ਮਤਲਬ ਕਿ ਚਲੋ ਆਪਾਂ ਸਹਿਜ ਪਾਠ ਆਰੰਭ ਕੀਤਾ ਹੋਇਆ, ਘਰੇ ਕਰਦੇ ਹਾਂ। ਦੋ ਭਾਗਾਂ ਦੇ ਵਿੱਚ ਸੈਂਚੀਆਂ ਆਪਣੇ ਕੋਲੇ ਹੈਗੀਆਂ ਤੇ ਆਪਾਂ ਉਹਨਾਂ ਤੋਂ ਕਰਦੇ ਹਾਂ ਸਹਿਜ ਪਾਠ। ਤੇ ਲਗਭਗ ਆਪਾਂ 1270 ਅੰਗ ਤੇ ਪਹੁੰਚ ਗਏ। ਦਿੰਨੇ ਆ ਪਹੀ ਦੇ ਉੱਤੇ ਸਵੇਰ ਦੀ ਸੈਰ ਦਾ ਆਨੰਦ। ਧੁੱਪ ਨਿਕਲ ਆਈ ਹੈ ਸਵੇਰੇ। ਤੇ ਜਦੋਂ ਆਪਾਂ ਸੁਨੇਹਾ ਉੱਠਦੇ ਆ ਨਾ, ਸੁਨੇਹਾ ਅੰਮ੍ਰਿਤ ਵੇਲਾ ਜਿਹੜਾ ਮਹਾਰਾਜ ਨੇ ਬਣਾਇਆ, ਮਹਾਰਾਜ ਨੇ ਆਪਾਂ ਨੂੰ ਹੁਕਮ ਦਿੱਤਾ ਵੀ ਅੰਮ੍ਰਿਤ ਵੇਲੇ ਦਾ ਜਿਹੜਾ ਜਾਗਣਾ ਸਿੱਖ ਨੇ, ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਨੀ ਆ। ਚਲੋ ਜੇ ਬਾਣੀ ਕੋਈ ਨਹੀਂ ਵੀ ਪੜ੍ਹ ਸਕਦਾ ਤਾਂ ਵਾਹਿਗੁਰੂ ਦਾ ਜਾਪ ਕਰੋ, ਅੰਮ੍ਰਿਤ ਵੇਲੇ ਉੱਠੋ। ਅੰਮ੍ਰਿਤ ਵੇਲੇ ਦਾ ਆਨੰਦ ਆ ਜਿਹੜਾ ਉਹ ਵੱਖਰਾ ਹੀ ਆ। ਤੇ ਉਦੋਂ ਠੰਡ ਵੀ ਨਹੀਂ ਹੁੰਦੀ। ਪਾਣੀ ਸੂਏ 'ਚ ਬਹੁਤ ਆਇਆ ਪਿਆ ਐਤਕੀ ਤਾਂ।
ਸਰੋਂ ਨੂੰ ਪਾਣੀ ਲਾਉਣਾ।
ਕਣਕ ਊਂ ਤਾਂ ਠੀਕ ਹੈ ਵੀ ਥੋੜ੍ਹਾ ਜਿਹਾ ਪਾਣੀ ਦੀ ਥੋੜ੍ਹੀ ਦਾਬ ਮੰਨ ਗਈ, ਤਾਂ ਕਰਕੇ ਥੋੜ੍ਹਾ ਜਿਹਾ ਨਾ ਹੈਗਾ ਫਰਕ। ਜਿਵੇਂ ਇੱਧਰਲੀ ਸਾਈਡ ਪਾਣੀ ਦੀ ਦਾਬ ਵੱਜੀ ਕਰਕੇ ਨਾ ਕਣਕ ਨੇ ਉਵੇਂ ਗਰੋਥ ਨਹੀਂ ਕਰੀ। ਆ ਇੱਧਰ ਠੀਕ ਹੈ, ਇੱਧਰ ਪੱਤਾ ਵੀ ਸਹੀ ਚੌੜਾ ਪੱਤਾ ਕੱਢ ਚੁੱਕੀ ਹੈ। ਆਪਾਂ ਸਬਜ਼ੀ ਲਾਤੀ ਕਈ ਤਰ੍ਹਾਂ ਦੇ ਸੀਗੇ, ਟਾਈਮ ਨਹੀਂ ਲੱਗਦਾ ਸੀਗਾ, ਆਹ ਰਾਤ ਲਾਤੀਆਂ ਸੀ ਮਿਰਚਾਂ। ਇਹ ਤਾਂ ਹੈਗੀਆਂ ਜਿਹੜੀਆਂ ਕੌੜੀਆਂ ਮਿਰਚਾਂ ਜਿਹੜੀਆਂ ਹੁੰਦੀਆਂ ਉਹ ਆ। 1, 2, 3, 4, 5, 6, 7 ਵੱਟਾਂ ਲਾ ਤੀਆਂ, 7, 8 ਵੱਟਾਂ ਲਾ ਤੀਆਂ ਤੇ ਦੋ ਦੂਜੀਆਂ ਮਿਰਚਾਂ ਚਾਰੀ ਹਾਂ ਵੱਟਾਂ ਲਾ ਤੀਆਂ। ਤੇ ਇਹ ਆਹ ਵੱਟਾਂ ਦੇ ਬਾਹਰਲੀਆਂ ਤੇ ਆਪਾਂ ਭਿੰਡੀ ਲਾਤੀ।
ਆਹ ਆਪਾਂ ਲਾਤਾ ਬੱਟਾਂ ਦੇ ਉੱਤੇ ਗਵਾਰਾ ਲਾਤਾ, ਅੱਧੀਆਂ ਵੱਟਾਂ ਤੇ ਗਵਾਰਾ, ਅੱਧੀ ਤੇ ਭਿੰਡੀ ਲਾਤੀ। ਤੇ ਆਹ ਖਾਲ ਆਪਾਂ ਪਾਤਾ ਇਹਨੂੰ। ਮਿਰਚਾਂ ਊਂ ਤਾਂ ਚੱਲ ਪਈਆਂ ਸੀ ਰਾਤ, ਤੇ ਹੁਣ ਪਾਣੀ ਲਾ ਕੇ ਮੇਰੇ ਹਿਸਾਬ ਨਾਲ ਚੱਲ ਪੈਣਗੀਆਂ। ਕੇਰਾਂ ਮੁਰਝਾ ਜੇ ਗਈਆਂ ਸੀਗੀਆਂ 9 ਕੁ ਵਜੇ, ਆਹ ਜਿਵੇਂ ਚੱਲ ਪਈਆਂ। ਜੇ ਕੋਈ ਨਾ ਚੱਲੂਗੀ ਤਾਂ ਆਪਾਂ ਉੱਥੇ ਹੋਰ ਲਾ ਦਾਂਗੇ ਨਾ, ਆਪਣੇ ਕੋਲੇ ਪਈ ਆ ਫੱਕ ਤਾਂ ਆਪਾਂ ਹੋਰ ਵੀ ਲੈ ਕੇ ਆਏ ਸੀ। ਤੇ ਸਬਜ਼ੀ ਆਪਣੀ ਕੰਪਲੀਟ ਹੋ ਗਈ। ਇਹਦੇ ਵਿੱਚ ਆਪਾਂ ਰੂੜੀ ਦਾ ਰੇਹ ਪਾਤਾ ਬਹੁਤ, ਮੰਨ ਕੇ ਚਲੋ ਇੰਨੇ ਥਾਂ ਦੇ ਵਿੱਚ ਆਪਾਂ 30-35 ਟੋਕਰੇ ਪਾਤੇ ਰੂੜੀ ਦੇ, ਥੱਲੇ ਡੀਏਪੀ ਪਾਤਾ ਸੀਗਾ। ਤੇ ਹੁਣ ਆਪਣਾ ਇਹ ਸਬਜ਼ੀ ਇੱਕ ਵਾਰੀ ਤਾਂ ਕਾਮਯਾਬ ਆ, ਬਾਕੀ ਵੇਖਦੇ ਆਂ ਜਿਵੇਂ ਢੰਗੂਰ ਮਾਰਨ ਤੇ ਦੇਖਦੇ ਆਂ ਵੀ ਕੀ ਰਿਜ਼ਲਟ ਨਿਕਲਦਾ, ਫਿਰ ਆਪਾਂ ਤੁਹਾਨੂੰ ਦੱਸਾਂਗੇ। ਤਾਂ ਮੇਰੇ ਹਿਸਾਬ ਨਾਲ 4 ਕੁ ਦਿਨਾਂ ਦੇ ਵਿੱਚ ਇਹਨੂੰ ਢੰਗੂਰ ਮਾਰਨਾ ਚਾਹੀਦਾ। ਤੇ ਜੇ ਕੋਈ ਗੜਬੜ ਹੋਈ ਤਾਂ ਭਾਈ ਫਿਰ ਆਪਾਂ ਦੁਬਾਰੇ ਕਰਾਂਗੇ, ਦੁਬਾਰੇ ਕੋਸ਼ਿਸ਼ ਕਰਾਂਗੇ। ਤੇ ਕਿਉਂਕਿ ਥੋੜ੍ਹਾ ਜਿਹਾ ਠੰਡ ਦਾ ਕਰਕੇ ਹੋ ਜਾਂਦਾ, ਠੰਡ ਜ਼ਿਆਦੇ, ਵੈਸੇ ਠੰਡ ਠੀਕ ਆ ਮੌਸਮ, ਪਰ ਫਿਰ ਵੀ ਠੰਡ ਜ਼ਿਆਦੇ ਆ, ਤਾਂ ਕਰਕੇ ਬੀਜ ਦਾ ਕਈ ਵਾਰੀ ਹੁੰਦਾ ਵੀ। ਦੇਖ, ਸਹੀ ਹੋ ਗਿਆ, ਸਿੱਖ ਗਿਆ। ਹਾਂ, ਇੱਕ ਵਾਰੀ ਨਾ, ਵਾਰੀ ਨਾ, ਇੱਕ ਵਾਰੀ ਤੂੰ ਜਿਹੜਾ, ਇੱਕ ਵਾਰੀ ਤੂੰ ਮਹਾਰਾਜ। ਹਾਂ, ਹੁਣ ਤਾਂ ਸੁਸ਼ਮੀਤ ਕਰਕੇ ਦੇਖ। ਹਾਂ ਹਾਂ, ਚਲਾ। ਹਾਂ, ਵੈਰੀ ਗੁੱਡ, ਸਹੀ ਹੈ, ਹੁਣ ਪਤਾ ਲੱਗ ਗਿਆ।
ਆ ਗਿਆ। ਆ ਸੀ, ਆ ਸੀ ਤੇਰਾ, ਆ ਸੀ। ਹੋ ਗਿਆ। ਆ ਸੀ, ਆ ਸੀ ਤੇਰਾ। ਉਹ ਇਹਨੂੰ ਤਾਂ ਗਾੜੀ ਚਲਾਉਣਾ। ਚਲਾ, ਮੇਰੀ ਵਾਰੀ ਆ। ਮੇਰੀ ਵਾਰੀ ਹੋ ਗਈ।
party ਹੋ ਗਈ ਆਪਣੀ। ਮਾਸੀ ਦੀ ਮੱਝ ਗੱਭਣ ਨਿਕਲ ਗਈ।
ਹਾਂ।
ਮਾਸੀ ਕਹਿੰਦੀ ਕਿੱਥੋਂ ਹੋਊਗੀ, ਐਂ ਆ ਉਹ ਆ। ਤੇ ਮੈਂ ਕਿਹਾ ਕੋਈ ਨਹੀਂ, ਚੈੱਕ ਕਰਾ ਲਾਂ, ਡਾਕਟਰ ਆਇਆ ਸੀਗਾ, ਗੱਭਣ ਆ।
ਅੱਛਾ, ਚਲੋ ਵਧੀਆ।
party ਹੋ ਗਈ ਮਾਸੀ ਦੀ। ਮੈਂ ਅੱਜ ਸਾਰਾ, ਅੱਜ ਰੋਟੀ ਦਾਣਾ ਪਾਣੀ ਸਾਰਾ ਮਾਸੀ ਦਾ।
ਹਾਂ।
ਹਾਂ, ਚੱਲਾਂਗੇ ਅੱਜ ਉੱਥੇ, ਮੈਂ ਹੋ ਸਕਦਾ ਖਾਣਾ ਖਵਾ ਕੇ ਲਿਆਵੇ ਸ਼ਾਮ ਦਾ, ਕੋਈ ਪਤਾ ਨਹੀਂ, ਗੱਡੀ 'ਚ ਬਹਿ ਕੇ।
ਹਾਂ, ਪੁੱਛਣ ਵਗ ਜੇ।
ਹੈਂ, ਪੁੱਛੋ ਜਾ ਕੇ ਉਹ ਸ਼ੀਸ਼ਿਆਂ 'ਚ ਬਹਿ ਕੇ, ਜਿੱਥੇ ਲੋਕ ਕਹਿੰਦੇ ਹੁੰਦੇ ਆ, ਇਹ ਅਸੀਂ ਖਾਣਾ ਖਾਣ ਚੱਲੇ ਆ ਇੱਥੇ, ਉਹ ਚੱਲੇ ਆ।
ਹੂੰ, ਕਾਹ ਮਾਸੀ ਪੁੱਛ ਜਾਵੇਂਗੀ। ਹੂੰ।
ਸਾਡੇ ਤਾਂ ਭਰਾਵਾ ਦੇਸੀ ਖਾਣੇ ਇੱਥੇ
ਉਹ ਸਿਆਲੇ ਖਾਣੇ ਦਾ ਤਾਂ ਆਪਣਾ ਖਾਣਾ ਵਧੀਆ ਹੁੰਦਾ।
ਆਪਣਾ ਤਾਂ ਵਧੀਆ ਹੀ, ਆਪਾਂ ਤੁਰੇ ਜਾਂਦੇ ਮੈਂ ਨਾ।
ਆਪ ਗੰਢੇ ਪੱਟ ਲਈ, ਲਸਣ ਪੱਟ ਲਈ।
ਹੈਗਾ ਕੰਮ। ਆਹ ਗੱਡੀ ਆਪਣੀ ਕਿੱਧਰ ਖੜੀ ਹੈ? ਕਿ ਉੱਧਰ ਕਿੱਥੇ ਖੜੀ ਆ? ਆਹ ਅੱਛਾ, ਖੜੀ ਹੈ ਪਰਦਾ ਬਾਹਰ। ਚੱਲਾਂਗੇ ਯਾਰ ਆਪਾਂ, ਵੇਖਦੇ ਆਂ।
ਓਏ,
ਮੈਂ ਤਾਂ ਭੂਟੋ ਨੂੰ ਸਮਾਨ ਦਵਾ ਲਿਆਂਦਾ, ਨਾਲੇ ਜਾ ਜਾਂਦੇ। ਪੁੱਛੋ
ਸਮਾਨ ਕਾਹਦਾ?
ਕੋਟ ਉਹੀ ਹੁੰਦਾ ਮੁੰਡਾ।
ਕਹਿੰਦੀ ਮਾੜਾ ਮੋਟਾ ਵਿਆਹ ਜਾਣਾ, ਕਹਿੰਦੀ ਲੈ ਕੇ ਆਉਣਾ ਹੈ।
ਤੇ ਇਹਨੂੰ ਕਿਹਾ ਇਹ ਤਾਂ ਦੋ ਰੱਖੀ ਬੈਠੇ ਹੈਗੇ, ਇੱਕ ਨੇ
ਹਾਂ ਚੱਲ ਦਵਾ ਲਿਆਵਾਂਗਾ, ਮੈਂ ਤਾਂ ਹੀ ਵਗ ਜੂ। ਵਿਆਹ ਕਿਹੜਾ ਉੱਥੇ ਮੈਂ ਮਤਲਬ ਹੈ।
ਕੱਪੜੇ ਦਾ ਕੱਪੜੇ।
ਡੈਡੀ ਰਾਜਾ
ਆ ਜਾਓ ਆ ਜਾਓ ਆ ਜਾਓ, ਆ ਜਾਓ, ਆ ਜਾਓ, ਭੱਜੋ ਕਰਾਂ ਮਹਾਰਾਜ,
ਜਾਓ ਜਾਓ ਜਾਓ, ਕੱਖ ਵੱਢਣ, ਜਾਓ।
ਭੱਜ ਲਓ, ਆ ਜਾਓ
ਚਲੋ ਚਲੋ ਚਲੋ।
ਆ ਜਾਓ, ਆ ਜਾਓ।
ਠੀਕ ਹੈ। ਇਹ ਆ ਬਾਈ ਮੇਰੇ ਫੈਨ, ਫੈਨ ਆ ਮੇਰੇ ਇਹ। ਦੇਖੋ, ਫੋਟੋ ਖਿਚਾ, ਫੋਟੋ ਖਿਚਾ ਲਓ ਮੇਰੇ ਨਾਲ। ਮੈਂ ਤੁਹਾਡੇ ਨਾਲ ਖਿਚਾ ਲਊ ਬਹਾਨੇ ਨਾਲ, ਤੁਸੀਂ ਮੇਰੇ ਨਾਲ ਖਿਚਾ ਲਓ।
ਖਿੱਚਤੀ।
ਠੀਕ ਹੈ।
ਜਾਂਦਾ ਨਾ ਰਸਤੇ 'ਚ ਰੁਕ ਜੇ ਜਾਂ ਮੈਂ।
ਉੱਥੇ ਬਿੱਲਾ ਓਏ ਰੇਸ ਲੈ।
ਕਿੱਥੇ ਚਲੇ ਗਏ?
ਪੁੱਛੋ ਗਏ।
ਆ।
ਦੂਜੇ ਚੂਸੇ ਆਹ ਪੱਖੇ ਚੂਸੇ ਜਿਹੜੇ ਸੁੱਖੋ।
ਪੱਖੇ ਪੁੱਖੇ ਜੇ ਸਾਰਿਆਂ ਨੂੰ, ਇਹਨਾਂ ਨੂੰ ਆ ਇਹਨੇ ਰੀਸ ਲਾਈ ਆ, ਸਾਰਿਆਂ ਨੂੰ ਲਿਆ ਕੇ ਦੇਣੀ ਪਊ।
ਹੋਰ ਲਿਆ ਕੇ ਤਾਂ ਦੇ।
ਚੜਾ ਲਾ ਟੋਪੀ, ਤੂੰ ਵੀ ਬਹਿ ਜਾ ਮਗਰ।
ਆ ਕਿੱਥੋਂ ਬਾਜੂ ਇਹ?
ਜਗ੍ਹਾ ਹੈ ਨਹੀਂ।
ਕਿਆ ਮੈਂ ਬਾਹ ਲੂੰ, ਮੂਹਰ ਨੂੰ ਹੋ ਜਾ ਮਾੜਾ ਜਿਹਾ। ਸੁੱਖੂ, ਤੂੰ ਵਿਚਾਲੇ ਕਰ ਲੈ ਇਹਨੂੰ। ਹੁਣ ਦਵਾ ਲੈਣਾ ਮੈਂ, ਦੂਰੋਂ ਦੁਕਾਨ ਆ, ਹੁਣ ਇੱਥੇ ਕਿਹੜਾ ਰੋਜ਼ ਰੋਜ਼ ਜਾਈਦਾ ਕਿ ਨਹੀਂ?
ਹੂੰ।
ਬਾਬਾ ਸਾਰਾ ਬਾਟ ਕਰਕੇ ਆ, ਦੁਕਾਨ ਕਰਕੇ।
ਤਾਂ ਹੋਰ ਵਾਟ ਪੈਂਦੀ।
ਹੁਣ ਅੱਗੇ ਤਾਂ ਦੁਕਾਨ ਸੀਗੀ ਕੋਲੇ ਤੇ ਚੱਲੀ ਜਾਂਦਾ।
ਇੱਥੇ ਬਹਿ ਜਾ, ਵਿਚਾਲੇ ਬਹਿ ਜਾ।
ਹੁਣ ਤਾਂ ਮੈਨੂੰ ਜਾਣਾ ਪੈਂਦਾ।
ਸੁੱਖੂ, ਹੱਥ ਪਾ ਲਈ ਤਾਏ ਨੂੰ।
ਹਾਂ, ਇੱਕ ਮੈਨੂੰ ਫੋਲੋ ਬੜਾ ਕਰਦੇ ਆ, ਮੈਨੂੰ ਤਾਂ ਜਾਣਾ ਹੀ ਪੈਂਦਾ ਲੈ ਜਾ ਕੇ। ਮੈਂ ਤਾਂ ਆਟੋ ਜਾ।
ਪੈਸੇ ਫੜਾ ਤੇ ਦੇਖ ਨਾ ਦੇ।
ਨਹੀਂ।
ਪੈਸੇ ਨਹੀਂ ਛੱਡਦੀ।
ਨਹੀਂ ਸੁੱਟਦਾ।
ਮੈਨੂੰ ਪਤਾ ਤੇਰੇ ਉੱਤੇ ਜੇ ਪਾ ਲੈ ਗੁਰੀ ਅਸਮੇ ਤੋਂ।
ਨਹੀਂ, ਮੈਂ ਤਾਂ ਨਹੀਂ ਛੱਡਦਾ, ਹੋਰ ਤਾਂ ਭਾਵੇਂ ਕੁਛ ਛੱਡ ਦੇ।
ਬਸ ਇਹ ਹੋਰ ਨਹੀਂ ਕੁਛ ਲਿਆਉਣਾ, 10-20 ਰੁਪਈਆਂ ਦੇ ਉਹ ਲਿਆ ਦੇ।
ਪਤਾ ਤੈਨੂੰ ਸੁੱਖੂ, ਉਹੀ ਚੀਜ਼ ਚੱਕ ਲਈ ਜਿਹੜੀ ਦੇਣੀ ਹੈ, ਚੰਗਾ।
ਵਾਧੂ ਹੱਥ ਨਹੀਂ ਪਾਉਣਾ ਪੁੱਤ।
ਵਾਧੂ ਨਹੀਂ, ਹੋਰ ਹੀ ਚੀਜ਼ਾਂ ਉੱਥੇ ਜਾ ਕੇ ਭੁੱਲ ਜਾਂਦੇ ਆ, ਹੋਰ ਹੀ ਕੁਛ ਹੱਥ ਪਾਈ ਜਾਂਦੇ
ਬੱਕਰੇ ਚੂਸੇ ਦੇ ਲੈ ਲਈ ਪਤਾ ਤੇ ਟੌਫੀਆਂ ਲੈ ਲਈ, ਉਹ ਨਾ ਹੋਰ।
ਆ। ਗਏ ਅਸੀਂ 5 ਮਿੰਟ।
ਠੀਕ ਆ। ਸਾਰੀ ਜਨਤਾ ਚੀਜ਼ੀਆਂ ਲੈਣ।
ਤੇ ਕਰਦੀ ਭਰਦੀਆਂ ਤਿਆਰੀਆਂ, ਮੈਂ ਪਾਥੀਆਂ ਦੇਖ ਕੇ ਆਉਂਦੀਆਂ ਥੱਲ ਦੀਆਂ, ਉਹਨਾਂ ਨੂੰ ਗਿੱਲੀਆਂ ਸੁੱਕੀਆਂ।
ਮੈਂ ਵੀ ਚੱਲਦੀ ਆ।
ਆ ਜਾ ਸਿੰਮੀ।
ਹਿੱਸੇ ਕਰੀ ਜਾਂਦੇ ਪੱਖੇ ਦੀਆਂ ਹਨਾ।
ਕਿਵੇਂ?
ਉਹਨਾਂ ਕੋਲ ਪੱਖਾ।
ਕੱਲ ਤੋਂ ਹੀ ਨਹੀਂ ਪਾਈ ਹਨਾ ਆਪਾਂ?
ਅੱਜ ਪਾਵਾਂਗੇ, ਇਕੱਠੇ ਕਰੇ ਪਏ ਨੇ ਪੱਤੇ ਜੇ। ਆਹ ਪਾਥੀਆਂ ਮੈਂ ਤੇ ਸੁੱਕੀਆਂ
ਕੱਲ ਪਾਏ ਸੀ।
ਕਦੋਂ? ਪਰਸੋਂ ਪਾਈ ਸੀ।
ਜਾਣ ਵਾਲੀਆਂ ਨੇ ਪਾਥੀਆਂ।
ਕੱਲ ਵੀ।
ਆਹ ਪਾਥੀਆਂ ਤਾਂ ਕਹਾਂ ਘਰੇ ਲਿਜਾਣ ਵਾਲੀਆਂ।
ਹਾਂ, ਉੱਥੇ ਹੈ ਨਾ ਘਰੇ ਛੋਟੀ।
ਸੁੱਕੀਆਂ ਪਾਈਆਂ ਨੇ, ਆਹ ਥੋੜ੍ਹੀਆਂ ਜਿਹੀਆਂ ਗਿੱਲੀਆਂ ਨੇ।
ਹੋਰ।
ਇੱਥੇ ਵੀ ਪਾਈ ਸੀ।
ਹਾਂ।
ਪਰਸੋਂ ਪਾਈ ਸੀ।
ਅੱਜ ਵੀ ਪਾਈ ਸੀ।
ਖਿੱਲਰੀਆਂ ਪਈਆਂ ਨੇ।
ਐਵੇਂ।
ਨਾ ਨਾ।
ਆਪਣਾ ਪੱਕਾ ਥਾਂ ਥੱਲੇ ਨਾ ਗੋਹਾ ਵਧੀਆ ਹੁੰਦਾ ਤੇ ਮਿੱਟੀ ਭੋਰਾ ਵੀ ਨਹੀਂ, ਸੁੱਕੀਆਂ ਸੁੱਕੀਆਂ ਪਈਆਂ ਪਾਥੀਆਂ। ਗੱਲ ਕਰੇ ਇਹਨਾਂ ਨੂੰ ਤਾਂ ਘਰੇ ਲੈ ਜੀ ਚੱਕ ਕੇ। ਹਜੇ ਤਾਂ ਮੈਂ ਕਿਹਾ ਮੇਰੇ ਗੋਡੇ ਦੁਖਦੇ ਆ, ਮੈਂ ਤਾਂ ਨਾ ਦੋ ਤਿੰਨ ਗਹਾਰੇ ਲਾ ਦਿਆਂ ਪਾਥੀਆਂ ਦੇ, ਸਿਆਲ ਚ ਵਧੀਆ ਮੌਜ ਕਰਾਂਗੇ।
ਹੂੰ।
ਕਹਿੰਦਾ ਸੀ ਗੁਰੀ ਕੇ ਸਾਟਰ ਪਾ ਕੇ ਨਾ ਸਾਨੂੰ ਵੱਡੀ ਸਾਰੀ ਸਵਾਤ ਪਾ ਦੂੰਗਾ।
ਪਾਥੀਆਂ ਵਾਸਤੇ।
ਪਾਥੀਆਂ ਵਾਸਤੇ, ਤੇ ਉਹਦੇ ਵਿੱਚ ਰੱਖ ਜਾਂਗੇ, ਨਾ ਲਿਪਣ ਦੀ ਲੋੜ ਤੇ ਨਾ ਭਿੱਜਣ। ਉਧਰ ਵੀ ਦੇਖ ਕੇ ਆਵਾਂ। ਆਹ ਸਾਰੀਆਂ ਸੁੱਕੀਆਂ ਪਈਆਂ।
ਆ ਵੀ ਗਿੱਲੀਆਂ ਦਾਦੀ।
ਹੈਂ?
ਆ ਗਿੱਲੀਆਂ, ਉਹ ਸੁੱਕੀਆਂ।
ਹਾਂ, ਇਹ ਗਿੱਲੀਆਂ ਨੇ ਪੁੱਤ।
ਉਹ ਮਿੰਗੜਾਂ ਗਈਆਂ।
ਦਾਦੀ ਆ ਵੀ ਪੱਥੇਂਗੇ।
ਇਹ ਸਵੇਰੇ ਪੱਥਾਂਗੇ ਥੋੜਾ ਬਹੁਤ।
ਬਹੁਤ ਤਾਂ ਇੱਥੋਂ ਚੱਕ ਲੈਂਦੀ।
ਨਹੀਂ ਤਾਂ ਕਿੰਨੀਆਂ ਨੇ ਆ ਸੁੱਕੀਆਂ ਚੱਕ ਨਾ। ਹਾਂ, ਇਸ ਕਰਕੇ।
ਆਹਾ ਗਿੱਲੀਆਂ ਦਾਦੀ ਤਿੰਨ।
ਆ ਸੁੱਕੀਆਂ ਨੇ।
ਆ ਤਿੰਨ ਗਿੱਲੀਆਂ।
ਆ ਇੱਧਰ ਰੱਖ ਦੇ, ਸੁੱਕੀਆਂ ਚਲਾ ਦੇ। ਆ ਸਾਰੀਆਂ ਇਹਦੇ ਕਰਨ ਆਉਂਦੀਆਂ। ਕਿੰਨਾ ਵਧੀਆ ਹਨਾ ਲੱਗਦਾ ਮੈਂ ਕਿਹਾ ਖੇਤ 'ਚ।
ਹੂੰ।
ਹਰੀ ਹਰੀ ਕਣਕ।
ਇਹੀ ਤਾਂ ਮਜ਼ਾ ਖੇਤ ਦਾ।
ਹਾਂ, ਇਹ ਖੇਤ ਦਾ ਮਜ਼ਾ।
ਆਹ ਦਾਦੀ ਕਿਦੋਂ ਚੱਕਣਗੇ?
ਕੀ?
ਆ।
ਇਹ ਤਾਂ ਟਰੈਕਟਰ ਨਾਲ ਕਿੱਥੇ ਨਾ ਪਊਗਾ, ਵਾਲਾ ਵੱਡਾ। ਮੈਂ ਕਿਹਾ ਗੋਭੀ ਬਣ ਗਈ ਕਿ ਬਣੀ ਨੀ, ਦੇਖੀ ਆਪਾਂ।
ਦੇਖ ਲਾ।
ਥੋੜੀ ਜਿਹੀ ਬਣ ਗਈ।
ਇਹ ਫੁੱਲ ਗੋਭੀ ਪੱਟੀ ਆ? ਫੁੱਲ ਗੋਭੀ ਤਾਂ ਬਣੀ ਪਈ ਵਧੀਆ।
ਹੂੰ।
ਆ ਪੱਤ ਗੋਭੀ।
ਹਾਂ, ਪੱਤ ਗੋਭੀ।
ਹਾਂ, ਫੁੱਲ ਗੋਭੀ ਦੇ ਫੁੱਲ ਨਹੀਂ ਬਣੇ ਪਏ ਆ, ਵੱਡੇ ਨਹੀਂ, ਛੋਟੇ ਆ।
ਫੁੱਲ ਜੇ ਦਿੰਦੇ ਹੀ ਨਹੀਂ।
ਇੱਧਰ ਵੀ ਫੁੱਲ ਗੋਭੀ ਲੱਗੀ ਪਈ ਆ, ਬਣੇ ਜਾਂਦੇ ਨੇ, ਛੋਟੇ ਨੇ। ਆਹ ਗੁਰੀ ਨੇ ਲਾਤੀਆਂ ਤੇ ਡਰੇ ਨੇ ਚੱਪੜ ਕੱਦੂ ਅੱਲਾ ਦੇ ਵੀ ਲਾਤੇ ਆ ਨਾ।
ਹੂੰ।
ਗਾਜਰਾਂ ਤਾਂ ਹੁਣ ਲੈ ਜਾ ਕਰੋ ਪੱਟ ਕੇ, ਫਿਰ ਖਰਾਬ ਹੋ ਜਾਣਗੀਆਂ।
ਜੂਸ ਕੱਢਿਆ ਕਰਾਂਗੇ।
ਤੇਰੀ ਮੰਮੀ ਨੂੰ ਕਹਿ ਦੇ ਪੱਟ ਕੇ ਲੈ ਜਾ ਕਰਨਗੇ।
ਹਜੇ ਛੋਟੀਆਂ ਦਾਦੀ, ਛੋਟੀਆਂ।
ਹਾਂ, ਨਹੀਂ ਛੋਟੀਆਂ ਨਹੀਂ ਪੁੱਤ, ਬਹੁਤ ਵੱਡੀਆਂ ਨੇ। ਸੁੱਕਾ ਥਾਂ ਵਾਲਾ ਆਹ ਕੱਦੂ ਕੇ ਵਧੀਆ ਸੀਗੀਆਂ, ਗਿੱਲੀਆਂ ਗਿੱਲੀਆਂ ਪੱਟ ਲੈਂਦੇ। ਮੇਰਾ ਤਾਂ ਲਾਂਗੇ ਦੇ ਵਿੱਚ ਪਾ ਕੇ ਨਾ ਬਾਹਲੀ ਸੋਹਣੀ ਲੱਗਦੀ ਆ, ਵਿੱਚ ਪਾ ਲਾਂਗੇ ਧਨੀਆ ਤੇ ਹਰੇ ਗੰਢੇ ਪੱਟ ਲਈ ਉਧਰ। ਨਾ ਗੰਢੇ ਲੈ ਕੇ ਜਾਂਦੇ ਨੇ ਵੀ ਗੰਢੇ ਪੱਟ ਲਓ ਹਰੇ, ਕਿੰਨੀ ਸਵਾਦ ਬਣਦੀ ਚਟਨੀ ਹਰੀ।
ਪੱਟ ਲਏ ਸੀ ਕੱਲ ਪਰਸੋਂ।
ਨਹੀਂ, ਵਾਹਵਾ ਨਹੀਂ ਪੱਟਦੇ,
ਪੱਟ ਤਾਂ ਲੈਤੇ ਸੀ।
ਪੱਟ ਲਓ ਤਾਂ ਖਰਾਬ ਹੀ ਹੋਣਗੇ ਫਿਰ। ਤੇ ਧਨੀਆ ਪਾ ਕੇ, ਟਮਾਟਰ ਪਾ ਕੇ ਚਟਨੀ।
ਕੱਲ ਛੋਟੀ ਵਾ।
ਆ ਮੈਂ ਕਿ ਸਾਰਾ ਹੀ ਪਾਉਂਗਾ ਤੂੰ
ਹੂੰ। ਇਹ ਕੱਢ ਕੇ ਕੌਣ ਗਿਆ ਪੱਤੇ 'ਚ?
ਤੇ ਨਾਨੀ ਤੇ ਰਾਣੀ ਮੰਮੀ।
ਮੰਮਾ।
ਮੈਂ ਕਿਹਾ ਨਹੀਂ। ਅਮਰੂਦ ਲੱਗੇ ਨੇ?
ਹੋ ਜਾਂਦਾ ਡਾਕਟਰ।
ਹਾਂ ਮੈਂ
ਦਾਦੀ, ਇੱਕ ਲੱਗਿਆ ਹੋਇਆ ਹੈਗਾ ਉਹ ਵੀ ਪੱਕਾ।
ਹੂੰ।
ਇੱਕ ਤਾਂ ਲੱਗੇ ਨਹੀਂ, ਲੱਗੀ ਜਾਂਦੇ ਛੋਟੇ ਛੋਟੇ ਅਮਰੂਦ। ਫਿਰਮੇ ਵਰਗੇ ਖੜੇ ਨੇ।
ਗਾਣਾ ਯਾਦ ਕਰ ਲੈ।
ਕਿਹੜਾ ਗਾਣਾ? ਇੱਕ ਵਾਰ ਹੋਰ ਦੱਸ।
ਗੁੰਡੇ ਸਾਹ ਤੇਰਾ ਸ਼ੋਰ ਤੇਰਾ ਤੂੰ।
ਇਹ ਕਿਆ ਆ?
ਇੱਕ ਗਾਣਾ ਹੁੰਦਾ ਵੀ ਫੋਨ ਤੇ ਆਉਂਦਾ ਹੁੰਦਾ, ਛੋਟੀ ਜਿਹੀ ਕੁੜੀਆਂ ਐਂ ਕਰਦੀ ਹੁੰਦੀ।
ਚੱਲ ਕੋਈ ਨਾ, ਜੇ ਵੀਡੀਓ ਮੈਨੂੰ ਦਿਖਾ ਦੀ।
ਜੇ ਉਹ ਦਿਖਾਓ ਕਰਕੇ ਵੀ ਆਏ ਸੀ।
ਹੋਰ ਹੀ ਹਿਸਾਬ ਦੀ ਲਿਰਿਕਸ ਤੈਨੂੰ ਹੀ ਨਹੀਂ ਪਤਾ ਲੱਗਣਾ।